ਤਾਂ ਉਧਰ ਬੀਤੇ ਦਿਨੀ ਆਪਣਾ ਸੋਨਾ ਲੈ ਕੇ ਰੇਲ ਗੱਡੀ ਵਿੱਚ ਸਫ਼ਰ ਕਰਨ ਵਾਲੇ ਸੁਨਿਆਰੇ ਦੇ ਨਾਲ ਆਰਪੀਐਫ ਦੇ ਵੱਲੋਂ ਕੀਤੀ ਬਦਸਲੂਕੀ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਟਾਹਲੀ ਵਾਲੇ ਚੌਂਕ 'ਚ ਇਕੱਠੇ ਹੋਈ ਸੁਨਿਆਰਾ ਬਰਾਦਰੀ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਉਚੇਚੇ ਤੌਰ ਤੇ ਸ਼ਾਮਲ ਹੋਏ ਨੇ। ਜਿਸ ਘਟਨਾ ਬਾਰੇ ਸਰਕਾਰ ਦੇ ਵਿੱਚ ਗੱਲ ਕਰਨ ਦੀ ਗੱਲ ਆਖੀ ਹੈ ਤੇ ਸੰਬੰਧੀ ਜਾਣਕਾਰੀ ਦਿੰਦਿਆਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੇ ਦੱਸਿਆ ਕਿ ਆਮ ਤੌਰ ਤੇ ਸੁਨਿਆਰਾਂ ਦੇ ਵੱਲੋਂ ਆਪਣੇ ਮਾਲ ਦੀ ਖਰੀਦੋ ਫਰੋਖਤ ਦੇ ਲਈ ਦੂਜੇ ਸ਼ਹਿਰਾਂ ਦੇ ਵਿੱਚ ਜਾਣ ਦੇ ਲਈ ਰੇਲ ਸਫ਼ਰ ਕਰਨ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਅਕਸਰ ਸੁਨਿਆਰਾ ਵਪਾਰੀ ਵੱਡੀ ਗਿਣਤੀ ਵਿੱਚ ਆਪਣਾ ਮਾਲ ਤਿਆਰ ਕਰਾ ਕੇ ਜਦੋਂ ਬਾਹਰ ਵੇਚਣ ਦੇ ਲਈ ਜਾਂਦਾ ਹੈ ਤਾਂ ਉਹ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ। ਪਰ ਕੁਝ ਵਪਾਰੀ ਜਦੋਂ ਪਿਛਲੇ ਦਿਨੀ ਆਪਣਾ ਸੋਨੇ ਦਾ ਮਾਲ ਲੈ ਕੇ ਜਾਂਦੇ ਨੇ ਤਾਂ ਉਹਨਾਂ ਨੂੰ ਆਰਪੀਐਫ ਦੀ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਨਾਲ ਹੀ ਚੈਕਿੰਗ ਦੌਰਾਨ ਜਿਹੜਾ ਮਾਲ ਬਰਾਮਦ ਹੁੰਦਾ ਹੈ ਉਹ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ ਹੈ। ਤਾਂ ਵਪਾਰੀਆਂ ਨੂੰ ਵੀ ਕਾਫੀ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਇਸ ਮਾਮਲੇ ਵਿੱਚ ਅਸੀਂ ਹਾਈ ਕਮਾਂਡ ਦੇ ਨਾਲ ਹੋਰ ਹਾਈ ਲੈਵਲ ਤੇ ਗੱਲਬਾਤ ਹੈ ਜਿਹੜੀ ਕਿ ਉਹ ਜ਼ਰੂਰ ਕਰਾਂਗੇ।
ਇਹ ਜਿਹੜੀਆਂ ਅੱਜ ਤੋਂ 10 ਸਾਲ ਪਹਿਲਾਂ ਵੀ ਇਹੋ ਹੀ ਮੁਸ਼ਕਲ ਆਈਆਂ ਸੀ, ਮੈਂ ਕੁੰਵਰ ਸਾਹਿਬ ਦੀ ਨੌਲੇਜ ਵਿੱਚ ਲਿਆਉਣਾ ਚਾਹੁੰਦਾ ਵਾਂ ਕਿ ਇਹ ਉਹਨਾਂ ਨੇ ਉਸ ਵੇਲੇ ਸਾਡੀ ਬਰਾਦਰੀ ਕੋਲ ਮਾਫੀ ਵੀ ਮੰਗੀ ਤੇ ਉਸ ਬੰਦਿਆਂ ਨੂੰ ਆਪਣੀ ਨੌਕਰੀ ਤੋਂ ਹੱਥ ਵੀ ਧੋਣਾ ਪਿਆ, ਪਰ ਉਹ ਟਾਈਮ ਇਹਨਾਂ ਨੂੰ ਭੁੱਲ ਗਿਆ ਅਫਸਰਾਂ ਨੂੰ ਕਿ ਇਹ ਬਰਾਦਰੀ ਅੱਜ ਹੀ ਇੱਥੇ ਬਹਿ ਕੇ ਇੱਕ ਐਲਾਨ ਕਰਦੇ ਆ ਇਸ ਭਰਾ ਨਾਲ, ਜਿੰਨੇ ਮੇਰੇ ਕੌਮ ਨਾਲ ਇਹਨਾਂ ਨੇ ਧੱਕਾ ਕੀਤਾ, ਉਹ ਅਫਸਰਾਂ ਨੂੰ ਇੰਨੀ ਨਹੀਂ ਨੌਲੇਜ। 7 ਇੰਚ ਦਾ ਮਾਲ ਜਿਹਦਾ 6 ਕਿਲੋ ਦਾ ਮਾਲ ਦਾ 250 ਗ੍ਰਾਮ ਸੋਨਾ ਜਾਂ 300 ਗ੍ਰਾਮ ਸੋਨਾ ਨਹੀਂ ਬਣਦਾ, ਉਹਨਾਂ ਨੂੰ ਵੀ 4 ਦਿਨ ਹਰਾਸਮੈਂਟ ਕੀਤਾ ਵਾ। ਇਹਦਾ ਮਤਲਬ ਉਹ ਧੱਕੇਸ਼ਾਹੀ ਕਰਨ ਨੂੰ ਬੜੀ ਤਿਆਰ ਨੇ ਉੱਤੇ। ਇਹ ਸਾਰੇ ਰਲ ਕੇ ਆਪਣਾ ਕੁੰਵਰ ਸਾਹਿਬ ਮਹੀਨਾ ਬੰਨਣਾ ਚਾਹੁੰਦੇ ਆ। ਇਹਨਾਂ ਦੇ ਦਬਾਅ ਆ ਕੇ ਇੱਕ 7 ਇੰਚ ਦਾ ਮਾਲ ਮਾੜਾ ਬੰਦਾ ਆਪਣਾ ਬਣਾ ਕੇ ਰਾਤ ਦਿਨ ਮਹੀਨਾ ਭਰ ਬਣਾਉਂਦਾ ਵਾ ਕਿ ਵੇਚਣ ਵਾਸਤੇ ਜਾਵਾਂਗਾ, ਮੈਂ ਆਪਣੇ ਬਾਲ ਬੱਚੇ ਵਾਸਤੇ ਕੋਈ ਨਾ ਕੋਈ ਕਮਾ ਕੇ ਲਿਆਵਾਂਗਾ। ਉਹਨੂੰ ਵੀ ਮਾਲ 7 ਟਾਈਮ ਦਾ ਮਤਲਬ 7 ਕਿਲੋ ਮਾਲ ਮਗਰ 300 ਗ੍ਰਾਮ ਸੋਨਾ ਬਣਦਾ ਵਾ, ਉਹਦੇ ਚੋਂ ਰੋਟੀ ਰੋਜੀ ਉਹਨੇ ਕਮਾ ਕੇ ਲੈਣੀ ਹੈ। ਉਹ ਮੁੰਡਿਆਂ ਨੂੰ 4 ਦਿਨ ਹਰਾਸਮੈਂਟ ਉੱਥੇ ਬਾਈ ਰੱਖਿਆ, ਉਹਨਾਂ ਦਾ ਨਾਸ ਮਾਰ ਦਿਆ, ਉਹਦਾ 7 ਕਿਲੋ ਸੋਨਾ ਬਣਾਤਾ। ਇਹ ਅਫਸਰ ਨੇ ਜਾਂ ਮੱਤ ਬੁੱਧੀ ਨੇ, ਇਹਨਾਂ ਨੂੰ ਪਤਾ ਹੀ ਨਹੀਂ ਇਹ ਸੋਨਾ ਹੈ ਜਾਂ ਮਗੀ ਆਰਟੀਫਿਸ਼ੀਅਲ ਮਾਲ ਆ। ਸਾਡਾ ਵੀਰ ਨੂੰ, ਹਾਂਜੀ, ਸਾਡੇ ਵੀਰ ਨੂੰ ਇੰਨਾ ਕੁ ਧੱਕਾ ਕੀਤਾ। ਇਹ ਆਪਣਾ ਮਾਲ ਕਿਸੇ ਦਾ ਇੰਨਾ ਮਾਲ ਆਪਣੇ ਕੋਲ ਨਹੀਂ ਹੁੰਦਾ। ਸਾਰੇ ਭਰਾਵਾਂ ਦਾ ਅਸੀਂ ਰਲ ਮਿਲ ਕੇ ਮਾਲ ਇੱਕ ਇਕੱਠਾ ਕਰਕੇ ਇਹ ਵੀਰ ਵੇਚਣ ਜਾਂਦਾ ਵਾ। ਇਹਦੇ ਵਿੱਚ ਅਸੀਂ 25 ਜਾਂ 20 ਜਣੇ ਰੋਟੀ ਖਾਂਦੇ ਆ, ਰੋਟੀ ਕਮਾਉਂਦੇ ਆ, ਕਾਰੀਗਰ ਹੁੰਦੇ ਆ, ਕੋਈ ਪਾਲਿਸ਼ ਕਰਦਾ, ਕੋਈ ਸਿਲਾਈ ਕਰਦਾ, ਕੋਈ ਬਣਾਉਣ ਵਾਲਾ ਕਰਦਾ। ਉਹਦੇ ਵਿੱਚ ਸਾਰਿਆਂ ਦੇ ਮੂੰਹ 'ਚ ਰੋਟੀ ਖਾਣ ਵਾਸਤੇ ਉਹ ਅਫਸਰ ਦਾ ਕਦੀ ਕਿਤੇ ਭਲਾ ਨਹੀਂ ਹੋਣਾ ਜਿਹਨੇ ਇਹ ਕਰਮ ਕੀਤਾ ਵਾ।
ਉਹ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸਵਰਨਕਾਰ ਭਾਈਚਾਰੇ ਵੱਲੋਂ ਇੱਕ